Punjab ਦੀ No.1 ਇਮੀਗ੍ਰੇਸ਼ਨ ਸੰਸਥਾ Global Educare ਵੱਲੋਂ ਫਰੀਦਕੋਟ ਵਿੱਚ ਕਰਵਾਇਆ ਗਿਆ 12ਵੀਂ ਜਮਾਤ ਪੜ੍ਹਦੇ ਵਿਦਿਆਰਥੀਆਂ ਲਈ ਇੱਕ ਵਿਸ਼ੇਸ਼ ਸੈਮੀਨਾਰ। ਫਰੀਦਕੋਟ ਦੇ ਚਾਂਦ ਪੈਲੇਸ ਦੇ ਵਿੱਚ Global Educare ਵੱਲੋਂ ਇੱਕ ਖਾਸ ਸੈਮੀਨਾਰ ਕਰਵਾਇਆ ਗਿਆ, ਜਿਸ ਵਿੱਚ Global Educare ਦੇ MD Kuldeep Singh Dhaliwal ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਉਹਨਾਂ ਵੱਲੋਂ ਬੱਚਿਆਂ ਨਾਲ ਮੁਲਾਕਾਤ ਕੀਤੀ ਗਈ ਅਤੇ ਬੱਚਿਆਂ ਨੂੰ ਸੈਮੀਨਾਰ ਜ਼ਰੀਏ ਵਿਦੇਸ਼ ਜਾ ਕੇ ਆਪਣਾ ਸੁਨਹਿਰੀ ਭਵਿੱਖ ਬਣਾਉਣ, ਪੜ੍ਹਾਈ ਅਤੇ ਉੱਥੋਂ ਦੇ ਕੰਮਕਾਰ ਬਾਰੇ ਜਾਣੂ ਕਰਵਾਇਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ Global Educare ਦੇ MD ਅਤੇ ਵੀਜ਼ਾ ਐਕਸਪਰਟ ਕੁਲਦੀਪ ਸਿੰਘ ਧਾਲੀਵਾਲ ਨੇ ਦੱਸਿਆ ਕਿ ਉਹਨਾਂ ਵੱਲੋਂ ਅੱਜ ਫਰੀਦਕੋਟ ਦੇ ਵਿੱਚ 12ਵੀਂ ਕਲਾਸ ਵਿੱਚ ਪੜ੍ਹ ਰਹੇ ਬੱਚਿਆਂ ਲਈ ਇੱਕ ਸੈਮੀਨਾਰ ਕਰਵਾਇਆ ਗਿਆ, ਜਿਸ ਵਿੱਚ ਉਹਨਾਂ ਵੱਲੋਂ Global Educare Faridkot ਵੱਲੋਂ ਜੋ ਕੋਰਸ ਕਰਵਾਏ ਜਾ ਰਹੇ ਹਨ, ਜਿਨ੍ਹਾਂ ਕੋਰਸਾਂ ਜ਼ਰੀਏ ਵਿਦਿਆਰਥੀ ਵਿਦੇਸ਼ ਜਾ ਕੇ ਆਪਣਾ ਸੁਨਹਿਰੀ ਭਵਿੱਖ ਬਣਾ ਸਕਦੇ ਹਨ, ਉਸ ਬਾਰੇ ਜਾਣੂ ਕਰਵਾਇਆ ਗਿਆ। ਉਹਨਾਂ ਕਿਹਾ ਕਿ ਅੱਜ 500 ਦੇ ਕਰੀਬ ਬੱਚੇ ਇੱਥੇ ਆਏ ਹਨ ਅਤੇ ਬੱਚਿਆਂ ਦੇ ਲਈ ਉਹਨਾਂ ਵੱਲੋਂ ਸੈਮੀਨਾਰ ਦੇ ਨਾਲ ਨਾਲ ਐਂਟਰਟੇਨਮੈਂਟ ਦਾ ਵੀ ਪ੍ਰਬੰਧ ਕੀਤਾ ਗਿਆ ਸੀ। ਇਸ ਸੈਮੀਨਾਰ ਵਿੱਚ ਪਹੁੰਚੇ ਹੋਏ 500 ਦੇ ਕਰੀਬ ਬੱਚਿਆਂ ਵਿੱਚ ਖੁਸ਼ੀ ਦੀ ਲਹਿਰ ਸੀ। ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਵੱਲੋਂ ਅੱਜ ਇਸ ਸੈਮੀਨਾਰ ਵਿੱਚ ਆ ਕੇ ਖੁਸ਼ੀ ਮਹਿਸੂਸ ਕਰ, ਕਿਉਂਕਿ ਇਸ ਸੈਮੀਨਾਰ ਦੇ ਵਿੱਚ ਜਿੱਥੇ ਉਹਨਾਂ ਨੂੰ ਵਿਦੇਸ਼ ਜਾਣ ਬਾਰੇ ਜਾਣਕਾਰੀ ਮਿਲੀ ਅਤੇ ਨਾਲ ਹੀ ਇੱਥੇ ਐਂਟਰਟੇਨਮੈਂਟ ਦਾ ਵੀ ਪ੍ਰਬੰਧ ਕੀਤਾ ਗਿਆ ਸੀ। ਇਸ ਲਈ ਉਹ Global Educare ਦਾ ਧੰਨਵਾਦ ਕਰਦੇ ਹਨ। ਨਾਲ ਹੀ ਬੱਚਿਆਂ ਨੇ ਦੱਸਿਆ ਕਿ Global Educare ਵੱਲੋਂ ਜੋ ਫਰੀਦਕੋਟ ਦੇ ਵਿੱਚ ਕੋਰਸ ਕਰਵਾਏ ਜਾ ਰਹੇ ਹਨ, ਜਿਸ ਨਾਲ ਉਹ ਵਿਦੇਸ਼ ਜਾ ਕੇ ਆਪਣਾ ਸੁਨਹਿਰੀ ਭਵਿੱਖ ਬਣਾ ਸਕਦੇ ਹਨ, ਉਹਨਾਂ ਬਾਰੇ ਵੀ ਜਾਣਕਾਰੀ ਦਿੱਤੀ ਗਈ ਹੈ ਅਤੇ ਉਹ Global Educare ਉਤੇ ਵਿਸ਼ਵਾਸ ਕਰਦੇ ਹਨ ਅਤੇ ਉਹਨਾਂ ਦਾ ਜੋ ਸੁਪਨਾ ਵਿਦੇਸ਼ ਜਾਣ ਦਾ, ਉਹ Global Educare ਹੀ ਪੂਰਾ ਕਰ ਸਕਦਾ ਹੈ। ਤੁਸੀਂ ਸੁਣੋ ਇਸ ਮੌਕੇ ਕੀ ਕਿਹਾ ਬੱਚਿਆਂ ਨੇ ਅਤੇ ਨਾਲ ਹੀ Global Educare ਦੇ MD Kuldeep Singh Dhaliwal ਨੇ।
ਬਹੁਤ ਵਧੀਆ ਇਵੈਂਟ ਇਹਨਾਂ ਨੇ ਆਰਗੇਨਾਈਜ਼ ਕਰਾਇਆ ਹੈ। ਇਹਨਾਂ ਦਾ ਆਈਲੈਟਸ ਤੇ PTE centre ਹੈ। ਜੇ ਤੁਸੀਂ ਚਾਹੁੰਦੇ ਹੋ ਤਾਂ ਤੁਸੀਂ ਇਹਨਾਂ ਦੇ ਕੋਰਸਸ ਲੈ ਸਕਦੇ ਹੋ, ਤੁਹਾਡਾ ਬਹੁਤ ਵੰਡਰਫੁਲ ਐਕਸਪੀਰੀਅੰਸ ਹੋਊਗਾ। ਜਿਵੇਂ ਆਪਾਂ ਨੂੰ ਪਤਾ, ਜਿਹੜੇ ਆਪਣੇ ਨਾਲ ਦੇ ਦੋਸਤ ਜਾਂਦੇ ਆ ਪਲੱਸ 2 ਤੋਂ ਬਾਅਦ, ਉਹਨਾਂ ਨੂੰ ਉੱਥੇ ਜਾ ਕੇ ਵਾਲਮਾਰਟਸ ਤੇ ਇਹੋ ਜਿਹੇ ਹੋਰ ਟਾਰਗੇਟ ਵਗੈਰਾ ਵਰਗੇ ਡਾਲਰ ਸਟੋਰਸ 'ਚ ਕੰਮ ਕਰਨਾ ਪੈਂਦਾ ਹੈ। ਪਰ ਇਹਨਾਂ ਦੇ 3-3, 4-4 ਦਿਨ ਦੇ ਕੋਰਸਸ ਹੈ, ਜਿਨ੍ਹਾਂ ਥਰੂ ਤੁਸੀਂ ਉੱਥੇ ਜਾਓਗੇ ਤਾਂ ਜਿਵੇਂ ਮੈਡੀਕਲ ਵਾਲੇ ਬੱਚਿਆਂ ਨੂੰ ਲੈਬ ਅਸਿਸਟੈਂਟਸ, ਫਾਰਮੇਸੀ ਅਸਿਸਟੈਂਟਸ ਵਰਗੀਆਂ ਜੌਬ ਮਿਲਦੀਆਂ, ਤੇ ਜਿਹੜੇ ਕਮਰਸ ਵਾਲੇ ਬੱਚੇ ਆ, ਉਹਨਾਂ ਨੂੰ ਬੁੱਕ ਕੀਪਿੰਗ ਤੇ ਫਾਈਨੈਂਸ਼ੀਅਲ ਅਸਿਸਟੈਂਟਸ ਦੀਆਂ ਜੌਬ ਮਿਲਦੀਆਂ। ਨਾਨ ਮੈਡੀਕਲ ਵਾਲਿਆਂ ਲਈ ਹੋਰ ਵੀ ਬਹੁਤ ਆਪਸ਼ਨਸ ਹੈ। ਤਾਂ ਮੈਂ ਤੁਹਾਨੂੰ ਜ਼ਰੂਰ ਰੈਕਮੈਂਡ ਕਰੂੰਗਾ ਵੀ ਤੁਸੀਂ ਇੱਕ ਵਾਰੀ ਇਹਨਾਂ ਦੇ ਕੋਲ ਐਬਸੋਲਿਊਟਲੀ ਇਹਨਾਂ ਨੂੰ ਦੇਖ ਕੇ ਆਓ, ਇਹਨਾਂ ਕੋਲ ਜਾ ਕੇ ਆਓ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਰਵਨੀਤ ਕੌਰ ਅਤੇ 12ਵੀਂ ਜਮਾਤ 'ਚ ਪੜ੍ਹਦੀ ਹਾਂ ਤੇ Global Educare ਨੇ ਆਰਗੇਨਾਈਜ਼ ਕਰਾਈ ਸੀਗੀ ਤੇ ਫੇਅਰਵੈਲ ਬਹੁਤ ਹੀ ਜ਼ਿਆਦਾ ਵਧੀਆ ਰਹੀ। ਖਾਣ ਪੀਣ ਦਾ ਸਿਸਟਮ, ਬੈਠਣ ਦਾ, ਡੀਜੇ ਦਾ ਸਾਰਾ ਸਿਸਟਮ ਹੀ ਬਹੁਤ ਵਧੀਆ ਸੀ। ਇਸ ਦੇ ਨਾਲ ਨਾਲ Global Educare ਵਾਲੇ ਆਈਲੈਟਸ ਤਾਂ ਕਰਾਉਂਦੇ ਕਰਾਉਂਦੇ ਆ, ਬਟ ਇਸ ਦੇ ਨਾਲ PTE courses ਵੀ ਦਿੰਦੇ ਆ। ਐਂਡ ਜਦੋਂ ਆਪਣੇ ਬੱਚੇ ਇੱਧਰੋਂ ਬਾਹਰ ਜਾਂਦੇ ਆ ਔਨ ਲਾਈਕ ਸਟੂਡੈਂਟ ਬੇਸਿਸ, ਤਾਂ ਇਹ ਉੱਧਰ ਜਾ ਕੇ ਕਿੱਥੇ ਬੱਚਿਆਂ ਨੇ ਵਾਲਮਾਰਟ ਵਗੈਰਾ 'ਚ ਕੰਮ ਕਰਨਾ, ਇਹਨਾਂ ਦੇ 3 ਤੋਂ 4 ਦਿਨਾਂ ਦੇ ਕੋਰਸ ਹੁੰਦੇ ਆ ਤੇ ਉਹ ਕੋਰਸ ਕਰਕੇ ਜਿਵੇਂ ਕਿ ਕਾਮਰਸ ਵਾਲੇ ਬੱਚੇ ਉਹ ਫਾਈਨੈਂਸ਼ੀਅਲ ਅਸਿਸਟੈਂਟ ਵਗੈਰਾ ਬਣ ਸਕਦੇ ਆ, ਮੈਡੀਕਲ ਵਾਲੇ ਬੱਚੇ ਲੈਬ ਅਸਿਸਟੈਂਟ ਬਣ ਸਕਦੇ ਆ, ਨਾਨ ਮੈਡੀਕਲ ਵਾਲਿਆਂ ਲਈ ਵੀ ਕਾਫੀ ਸਾਰੀਆਂ ਆਪਸ਼ਨਸ ਆ। ਜੇ ਅੱਗੇ ਮੈਂ ਵੀ ਬਾਹਰ ਜਾਣਾ ਹੋਇਆ ਤਾਂ ਮੈਂ ਇਹਨਾਂ ਨੂੰ ਕੰਟੈਕਟ ਕਰਨਾ ਪਸੰਦ ਕਰੂੰਗੀ। ਜੇ ਤੇ ਤੁਸੀਂ ਵੀ ਜਾਣਾ ਚਾਹੁੰਦੇ ਹੋ ਤਾਂ ਇਹਨਾਂ ਨੂੰ ਜ਼ਰੂਰ ਕੰਟੈਕਟ ਕਰਿਓ। Thank you.
ਅਸੀਂ ਇਹਦੇ ਵਿੱਚ ਜੀ ਸਭ ਤੋਂ ਪਹਿਲਾਂ ਤਾਂ ਜੀ ਜਗਤਾਰ ਜੀ, ਮੈਂ ਤੁਹਾਡਾ ਇੱਥੇ ਆਇਆ ਨੂੰ ਜੀ ਆਇਆਂ ਨੂੰ ਕਰਦਾ ਤੇ ਜਿੰਨੇ ਵੀ ਸਟੂਡੈਂਟਸ ਇੱਥੇ ਆਏ ਹੋਏ ਆ ਸਾਡੇ ਇਸ ਐਡੂਕੇਸ਼ਨ ਇੱਕ ਫੇਅਰ ਅਸੀਂ ਲਾਇਆ ਸੀ ਛੋਟਾ ਜਿਹਾ, ਉਹਦੇ ਵਿੱਚ ਕਾਫੀ ਸਟੂਡੈਂਟਸ 500 ਪਲੱਸ ਆਏ ਹੋਏ ਅੱਜ। ਇਹ ਅਸੀਂ ਇਹਨਾਂ ਨੂੰ ਅਵੇਅਰ ਕਰਨਾ ਹੈ ਕਿ ਤੁਸੀਂ ਅੱਗੇ ਫਿਊਚਰ ਦੇ ਵਿੱਚ ਜਿਵੇਂ ਕਲਾਸ 12 ਹੈ, ਇਹਨਾਂ ਦੇ ਹੁਣ ਐਗਜ਼ਾਮ ਸਟਾਰਟ ਹੋਣ ਲੱਗੇ ਆ, ਪੰਜਾਬ ਬੋਰਡ ਤੇ CBSE ਨੇ ਆਪਣੀਆਂ ਡੇਟ ਸ਼ੀਟਸ ਅਨਾਉਂਸ ਕਰ ਚੁੱਕੀਆਂ ਐਂਡ ਅਸੀਂ ਇਹਨਾਂ ਨੂੰ ਇਹ ਅਵੇਅਰਨੈਸ ਪ੍ਰੋਗਰਾਮ ਸੀ ਕਿ ਇਹਨਾਂ ਨੂੰ ਅੱਗੇ ਆਈਐਲਟਸ ਦੇ ਲਈ, PTE ਦੇ ਕੋਰਸਸ ਦੇ ਲਈ ਤੇ ਸਟੱਡੀ ਵੀਜ਼ਾ, ਜਿਹਦੇ ਵਿੱਚ ਕੈਨੇਡਾ, ਆਸਟ੍ਰੇਲੀਆ, USA ਦੀਆਂ ਅਸੀਂ ਇਹਨਾਂ ਨੂੰ ਆਪਣੇ ਵੱਲੋਂ ਸਾਡੇ ਐਕਸਪਰਟਸ ਨੇ ਇਹਨਾਂ ਨੂੰ ਕਾਫੀ ਆਪਸ਼ਨਸ ਦਿੱਤੀਆਂ ਤਾਂ ਜੋ ਇਹ ਆਪਣਾ ਜਿਹੜਾ ਜੋ ਅੱਗੇ ਇਹਨਾਂ ਦਾ ਫਿਊਚਰ ਦੇ ਪਲਾਨ ਹੈ ਸਟੱਡੀ ਵੀਜ਼ਾ ਨੂੰ ਲੈ ਕੇ, ਉਹਦੇ ਵਿੱਚ ਇਹਨਾਂ ਨੂੰ ਥੋੜ੍ਹੀ ਆਸਾਨੀ ਹੋ ਸਕੇ।
ਆ ਬੱਚਿਆਂ ਵੱਲੋਂ ਕੋਈ ਸਵਾਲ ਇੱਦਾਂ ਦੇ ਕੀਤੇ ਗਏ, ਕਿਉਂਕਿ ਪਿਛਲੇ ਦਿਨੀਂ ਫੀਸਾਂ ਵਧਣ ਦਾ ਕੈਨੇਡਾ ਦਾ ਜਾਂ ਲਗਾਤਾਰ ਨਿਊਜ਼ ਆ ਰਹੀਆਂ ਸੀ ਕਿ ਹੁਣ ਸਟੂਡੈਂਟਾਂ ਨੂੰ ਵਰਕ ਪਰਮਿਟ ਨਹੀਂ ਮਿਲੇਗਾ, ਵੀ ਇੱਦਾਂ ਦੀ ਸਮੱਸਿਆ ਤੁਹਾਡੇ ਨਾਲ ਬੱਚੇ ਨੇ ਸ਼ੇਅਰ ਕੀਤੀ ਜਾਂ ਕੀ ਉਹਦਾ ਹੱਲ ਹੋਵੇਗਾ?
ਹਾਂਜੀ, ਬਿਲਕੁਲ ਤੁਸੀਂ ਸਹੀ ਕਿਹਾ। ਜਿਵੇਂ ਕੈਨੇਡਾ ਨੇ ਹੁਣ ਅਨਾਉਂਸ ਕੀਤਾ ਕਿ 31 ਦਸੰਬਰ ਤੋਂ ਬਾਅਦ ਜਿਵੇਂ ਉਹ ਜਿੰਨਿਆਂ ਦੇ ਜਿਹੜੇ ਸਟੂਡੈਂਟਸ ਦੇ ਉੱਥੇ ਵਰਕ ਪਰਮਿਟ ਐਕਸਪਾਇਰ ਹੋ ਰਹੇ ਸੀਗੇ, ਉਹਨਾਂ ਨੂੰ ਹੁਣ ਐਕਸਟੈਂਸ਼ਨ ਨਹੀਂ ਮਿਲਣੀ। ਬਟ ਉਹਦੇ ਵਿੱਚ ਮੈਂ ਸਟੂਡੈਂਟਸ ਦੇ ਅੱਜ ਇਹਨਾਂ ਦੇ ਬੜੇ ਸਵਾਲ ਸੀਗੇ, ਅਸੀਂ ਇਹਨਾਂ ਨੂੰ ਇਹ ਸੋਲਿਊਸ਼ਨ ਦੇ ਰਹੇ ਹਾਂ। ਦੇਖੋ, ਤੁਸੀਂ ਜਿਹੜੀਆਂ ਆਲਰੇਡੀ ਕਰਾਊਡਡ ਪਲੇਸਿਸ ਹੈ ਕੈਨੇਡਾ ਦੀਆਂ, ਜਿਵੇਂ ਸਰੀ ਹੋ ਗਿਆ, ਵੈਨਕੂਵਰ ਹੋ ਗਿਆ, ਟੋਰਾਂਟੋ ਹੋ ਗਿਆ, ਬਰੈਂਪਟਨ ਹੋ ਗਿਆ, ਮਿਸੀਸਾਗਾ ਹੋ ਗਿਆ, ਤੁਸੀਂ ਇਹਨਾਂ ਨੂੰ ਅਵੋਇਡ ਕਰੋ। ਤੁਸੀਂ ਇਹਨਾਂ ਕਰਾਊਡਡ ਪਲੇਸਿਸ ਦੇ ਉੱਪਰ ਜੇ ਜਾਓਗੇ ਤਾਂ ਆਬਵੀਅਸਲੀ ਤੁਹਾਨੂੰ ਜਿਹੜਾ PR ਦੇ ਵਿੱਚ ਟਰਬਲ ਆਊਗੀ, ਤੁਹਾਨੂੰ ਵਰਕ ਪਰਮਿਟ ਐਕਸਟੈਂਸ਼ਨ ਕਰਾਉਣ ਦੀ ਨੌਬਤ ਆਊਗੀ। ਜੇ ਤੁਸੀਂ ਇਹਨਾਂ ਜਗ੍ਹਾ ਨੂੰ ਛੱਡ ਕੇ ਜਿਵੇਂ ਨਿਊ ਫਾਊਂਡਲੈਂਡ ਹੋ ਗਿਆ, ਨਿਊ ਬਰੰਜ਼ਵਿਕ ਹੋ ਗਿਆ, ਨੋਵਾ ਸਕੋਸ਼ੀਆ ਹੋ ਗਿਆ, ਸਸਕੈਚਵਨ ਹੋ ਗਿਆ, ਅਲਬਰਟਾ ਹੋ ਗਿਆ, ਵਿਨੀਪੈਗ, ਮੈਨੀਟੋਬਾ, ਤੁਸੀਂ ਜੇ ਇਹਨਾਂ ਟਾਊਨਸ ਜਾਂ ਸਿਟੀਜ਼ ਵੱਲ ਜਾਂਦੇ ਹੋ ਤਾਂ ਜਿਹੜਾ ਤੁਹਾਨੂੰ ਉੱਥੇ ਜਾ ਕੇ ਵਰਕ ਪਰਮਿਟ ਐਕਸਟੈਂਡ ਕਰਾਉਣ ਦੀ ਲੋੜ ਹੀ ਨਹੀਂ ਪੈਣੀ। ਜੋ ਗਵਰਨਮੈਂਟ ਵੱਲੋਂ 3 ਸਾਲ ਦਾ, ਤੁਹਾਡੀ 2 ਸਾਲ ਦੀ ਪੜ੍ਹਾਈ ਹੋਣ ਤੋਂ ਬਾਅਦ 3 ਸਾਲ ਦਾ ਵਰਕ ਪਰਮਿਟ ਮਿਲਦਾ ਤੁਹਾਨੂੰ, ਉਹਦੇ ਵਿੱਚ ਹੀ ਤੁਹਾਡੀ PR ਦੀ ਐਪਲੀਕੇਸ਼ਨ ਪ੍ਰੋਸੀਡ ਹੋ ਜਾਣੀ ਹੈ।
ਯਾਨੀ ਕਿ ਹੁਣ ਜਿਹੜੇ ਬੱਚੇ ਯਾਨੀ ਕਿ ਕੈਨੇਡਾ ਦਾ ਜਾਂ ਅਪਲਾਈ ਕਰਨਾ ਚਾਹੁੰਦੇ ਨੇ, ਆਪਣੀ ਵੀਡੀਓ ਦੇਖ ਰਹੇ ਨੇ, ਉਹ ਬੇਝਿਜਕ ਯਾਨੀ ਕਿ ਕਰ ਸਕਦੇ ਆ, ਪਰ ਕੁਝ ਗੱਲਾਂ ਦਾ ਧਿਆਨ ਰੱਖ ਕੇ ਕਰਨ।
ਬਿਲਕੁਲ ਜੀ, ਦੇਖੋ ਮੈਂ ਜਿਵੇਂ ਤੁਹਾਨੂੰ ਦੱਸਿਆ ਵੀ ਉਹਨਾਂ ਨੂੰ ਸਹੀ ਸਿਟੀ ਜਾਂ ਟਾਊਨ ਦੀ ਚੋਣ ਕਰਨੀ ਪੈਣੀ ਹੈ। ਜੇ ਉਹ ਜਿਹੜੀਆਂ ਜਿੱਥੇ ਪੋਪੂਲੇਸ਼ਨ ਪਹਿਲਾਂ ਹੀ ਬਹੁਤ ਜ਼ਿਆਦਾ, ਜੇ ਉਹ ਉੱਥੇ ਜਾਣਗੇ ਆਪਣੇ ਰਿਸ਼ਤੇਦਾਰਾਂ ਜਾਂ ਹੋਰ ਕੋਈ ਭੈਣ ਭਰਾ ਜਾਂ ਕੋਈ, ਕਈ ਵਾਰੀ ਹੁੰਦਾ ਸਾਨੂੰ ਜਦੋਂ ਅਸੀਂ ਬਾਹਰ ਚੂਜ਼ ਕਰਦੇ ਹਾਂ ਕੋਈ ਕੋਰਸ ਜੀ, ਸਾਡਾ ਫਲਾਨਾ ਰਿਸ਼ਤੇਦਾਰ ਉੱਥੇ ਹੈ, ਸਾਨੂੰ ਰਹਿਣਾ ਸੌਖਾ ਹੋ ਜੂ। ਤੁਸੀਂ ਸਿਰਫ ਰਹਿਣ ਪਿੱਛੇ ਇਹ ਐਡੀ ਨੌਬਤ ਖੜ੍ਹੀ ਕਰ ਲੈਂਦੇ ਹੋ ਕਿ ਕੱਲ੍ਹ ਨੂੰ ਤੁਹਾਨੂੰ PR ਵਿੱਚ ਪ੍ਰੋਬਲਮ ਆਉਂਦੀ ਹੈ। ਸੋ ਬੈਟਰ ਇਹ ਹੈ ਵੀ ਸਟੂਡੈਂਟਸ ਨੂੰ ਅੱਜ ਹੀ ਡਿਸੀਜਨ ਸਹੀ ਲੈਣਾ ਚਾਹੀਦਾ। ਉਹੋ ਜਿਹੇ ਛੋਟੇ ਛੋਟੇ ਟਾਊਨ ਉੱਥੇ ਬਹੁਤ ਹੈਗੇ ਆ, ਛੋਟੇ ਛੋਟੇ ਸ਼ਹਿਰ ਹੈਗੇ ਜਿੱਥੇ ਉਹਨਾਂ ਨੂੰ ਪੋਪੂਲੇਸ਼ਨ ਦੀ ਲੋੜ ਹੈ, ਤੁਸੀਂ ਉੱਥੇ ਜਾਓ ਨਾ, PR ਸੌਖੀ ਮਿਲਦੀ ਹੈ।
ਯਾਨੀ ਕਿ ਬੱਚਿਆਂ ਨੂੰ ਹੁਣ ਕਹਿ ਸਕਦੇ ਆ ਵੀ ਜਿਹੜੇ ਵੀਜ਼ੇ ਵੀ ਉਹ ਲਗਾਤਾਰ ਆ ਰਹੇ ਨੇ, ਕੋਈ ਇਹਦੇ ਵਿੱਚ ਰੋਕ ਟੋਕ ਜਾਂ ਕੋਈ ਪਿਛਲੇ ਸਮੇਂ ਦੀ?
ਨਹੀਂ ਜੀ, ਦੇਖੋ, ਵੀਜ਼ਾ ਸਕਸੈਸ ਰੇਟ ਕੈਨੇਡਾ ਦਾ ਇਸ ਟਾਈਮ ਬਹੁਤ ਵਧੀਆ ਹੈ, ਕੋਈ ਪ੍ਰੋਬਲਮ ਨਹੀਂ ਆ ਰਹੀ। ਜੋ ਚੈਲੰਜਸ ਆ ਰਹੇ ਆ, ਉਹ ਇੱਥੋਂ ਤੱਕ ਨਹੀਂ, ਉਹ ਉੱਥੇ ਜਾ ਕੇ ਆਉਂਦੇ ਆ। ਉੱਥੇ ਜਾ ਕੇ ਵੀ ਤਾਂ ਆਉਂਦੇ ਆ ਜਦੋਂ ਅਸੀਂ ਕਰਾਊਡਡ ਸ਼ਹਿਰਾਂ ਵੱਲ ਜਾਂਦੇ ਆ। ਤੁਸੀਂ ਛੋਟੇ ਸ਼ਹਿਰਾਂ ਵੱਲ, ਛੋਟੇ ਟਾਊਨਸ ਵੱਲ ਜਾਓ, ਉੱਥੇ ਵੀ ਕੋਈ ਚੈਲੰਜਸ ਨਹੀਂ ਹੈਗੇ।